ਪੰਜਾਬ ਸਰਕਾਰ ਵੱਲੋਂ ਸੂਬੇ ਦੇ ਸਾਰੇ ਸਕੂਲਾਂ ਵਿੱਚ ਵਧਦੀ ਠੰਡ ਦੇ ਮੱਦੇਨਜ਼ਰ ਸਰਦੀਆਂ ਦੀਆਂ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਹੈ। ਸਕੂਲਾਂ ਵਿੱਚ ਚੌਵੀ ਤੋਂ ਇਕੱਤੀ ਦਸੰਬਰ ਤੱਕ ਛੁੱਟੀਆਂ ਰਹਿਣਗੀਆਂ। ਇਸ ਸੰਬੰਧੀ ਸਕੂਲਾਂ ਨੂੰ ਆਦੇਸ਼ ਜਾਰੀ ਕਰ ਦਿੱਤੇ ਗਏ ਹਨ। ਦੱਸ ਦਈਏ ਕਿ ਇਸ ਤੋਂ ਪਹਿਲਾਂ ਤਿੰਨ ਦਸੰਬਰ ਨੂੰ ਸਿੱਖਿਆ ਵਿਭਾਗ ਨੇ ਸਾਰੇ ਸਰਕਾਰੀ, ਐਡਿਡ ਤੇ ਮਾਨਤਾ ਪ੍ਰਾਪਤ ਤੇ ਪ੍ਰਾਈਵੇਟ ਸਕੂਲਾਂ ਦੇ ਸਮੇਂ ਵਿੱਚ ਬਦਲਾਅ ਕੀਤਾ ਸੀ। ਵਿਭਾਗ ਨੇ ਸਕੂਲਾਂ ਦਾ ਸਮਾਂ ਸਵੇਰੇ ਸਾਢੇ ਨੌ ਵਜੇ ਤੋਂ ਦੁਪਹਿਰ ਤਿੰਨ ਵਜੇ ਤੱਕ ਕਰ ਦਿੱਤਾ ਹੈ। ਇਹ ਆਦੇਸ਼ ਸਿੱਖਿਆ ਮੰਤਰੀ ਹਰਜੋਤ ਬੈਂਸ ਵੱਲੋਂ ਜਾਰੀ ਕੀਤੇ ਗਏ ਹਨ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਅਪੀਲ ਕੀਤੀ ਹੈ ਕਿ ਉਹ ਸਿੱਖ ਕੌਮ ਦੀਆਂ ਭਾਵਨਾਵਾਂ ਦਾ ਖਿਆਲ ਰੱਖਦਿਆਂ ਭਾਈ ਬਲਵੰਤ ਸਿੰਘ ਰਾਜੋਆਣਾ ਅਤੇ ਹੋਰ ਬੰਦੀ ਸਿੰਘ ਜੋ ਪਿਛਲੇ ਤੀਹ ਤੀਹ ਸਾਲ ਤੋਂ ਜੇਲ੍ਹਾਂ ਵਿੱਚ ਕੈਦ ਕੱਟ ਰਹੇ ਹਨ, ਉਹਨਾਂ ਦੀ ਰਿਹਾਈ ਵਾਸਤੇ ਢੁਕਵੇਂ ਕਦਮ ਚੁੱਕਣ।
ਕਾਨੂੰਨ ਆ ਕਹਿੰਦਾ ਹੈ ਕਿ ਜੇ ਕਿਸੇ ਦਾ ਹੁਣ ਦਿੱਲੀ 'ਚ ਕਤਲੇਆਮ ਹੋਏ, ਚੁਰਾਸੀ ਦੇ ਅੰਦਰ ਕਤਲੇਆਮ ਹੋਇਆ, ਕਾਨੂੰਨ ਕੀ ਕਹਿੰਦਾ ਹੈ ਕਿ ਉਹ ਦੋਸ਼ੀਆਂ ਨੂੰ ਫੜਿਆ ਜਾਏ ਤੇ ਦੋਸ਼ੀਆਂ ਨੂੰ ਅੰਦਰ ਕੀਤਾ ਜਾਏ। ਲੱਖਾਂ ਲੋਕ ਮਾਰੇ ਗਏ, ਹਲੇ ਤੱਕ ਕੋਈ ਵੀ ਬੰਦਾ ਫੜਿਆ ਨਹੀਂ ਗਿਆ। ਹਰ ਰੋਜ਼ ਐ ਜੇ ਘਟਨਾ ਹੋ ਰਹੀਆਂ, ਆਪਣੇ ਗੁਰੂ ਘਰਾਂ ਤੇ ਹਮਲੇ ਹੋ ਰਹੇ ਹੈ। ਜਿਹੜੀ ਆਹ ਗੱਲ ਕਰ ਰਹੇ ਅਸੀਂ ਕਰ ਰਹੇ ਹਾਂ, ਅਸੀਂ ਇਨਸਾਫ ਦੀ, ਹਿਊਮਨ ਰਾਈਟਸ ਦੀ ਗੱਲ ਕਰ ਰਹੇ ਹਾਂ। ਜਿਨ੍ਹਾਂ ਨੇ ਉਸ ਸਮੇਂ 'ਚ ਆ ਕੇ ਇਮੋਸ਼ਨਲ ਹੋ ਕੇ ਲੋਕਾਂ ਨੇ, ਕਿਉਂਕਿ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ, ਹਜ਼ਾਰਾਂ ਲੱਖਾਂ ਭੈਣ ਭਰਾਵਾਂ ਤੇ ਨੂੰ ਕਤਲ ਕੀਤਾ ਗਿਆ, ਆਪਣੇ ਆਪਣੇ ਪਿਓ ਮਾਂ ਸਾਹਮਣੇ ਮਾਰੇ ਗਏ, ਉਹਨਾਂ 'ਚ ਇੱਕ ਇਮੋਸ਼ਨ ਜਾਗੇ। ਜਦ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ ਤਾਂ ਇਮੋਸ਼ਨ ਤੇ ਜਾਗਣੇ ਜਾਗਣੇ ਆ। ਤੇ ਜਦੋਂ ਇਮੋਸ਼ਨ ਜਾਗ ਗਏ ਤੇ ਲੋਕਾਂ ਨੇ ਕਦਮ ਚੁੱਕੇ। ਉਹ ਜਿਹੜੇ ਲੋਕ ਹੈ ਉਹ ਕਹਿ ਰਹੇ ਆ ਅਸੀਂ ਕਦਮ ਚੁੱਕੇ ਹੈ, ਅਸੀਂ ਉਹਦੀਆਂ ਸਜ਼ਾ ਵੀ ਪੂਰੀ ਕਰ ਲਈਆਂ। ਜੇ ਕੋਈ ਇੱਥੇ ਕਤਲ ਦੀ ਸਜ਼ਾ ਉਮਰ ਕੈਦ ਹੈ, ਉਮਰ ਕੈਦ ਜੋ ਆਪਣੇ ਪੰਜਾਬ 'ਚ ਹੈ ਪੰਦਰਾਂ ਸਾਲ ਹੈ, ਇੱਥੇ ਤਾਂ ਅਠਾਈ ਸਾਲ ਹੋ ਗਏ। ਸੋ ਆਹ ਤਾਂ ਆਪਣਾ ਇਨਸਾਫ ਦੀ ਗੱਲ ਕਰ ਰਹੇ ਹਾਂ ਅਸੀਂ। ਅਸੀਂ ਜੋ ਗੱਲ ਕਰ ਰਹੇ ਹਾਂ, ਅਸੀਂ ਹਿਊਮਨ ਰਾਈਟਸ ਦੀ ਗੱਲ ਕਰ ਰਹੇ ਹਾਂ, ਇਨਸਾਫ ਦੀ ਗੱਲ ਕਰ ਰਹੇ ਹਾਂ, ਭਾਵ ਐਨ ਕੌਮ ਦੀ ਭਾਵਨਾ ਦੀ ਕੰਮ ਕਰ ਰਹੇ ਹਾਂ। ਐ ਨਹੀਂ ਹੋ ਸਕਦਾ ਕਿ ਇੰਦਰਾ ਆਪਣਾ ਰਾਜੀਵ ਗਾਂਧੀ ਦੇ ਕਾਤਲ, ਉਹ ਤਾਂ ਦੇਸ਼ ਦਾ ਪ੍ਰਧਾਨ ਮੰਤਰੀ ਸੀ, ਉਹਨੂੰ ਤਾਂ ਛੱਡ ਦਿੱਤਾ ਜਾਂਦਾ ਹੈ, ਤੇ ਇੱਥੇ ਜਿਨ੍ਹਾਂ ਨੇ ਸਜ਼ਾ ਕੱਟ ਲਈ, ਜਿਨ੍ਹਾਂ ਨੇ ਅਠਾਈ ਅਠਾਈ ਸਾਲ ਸਜ਼ਾ ਕੱਟ ਲਈ, ਕਾਲ ਕੋਠੜੀ ਰੱਖਿਆ ਜਾਂਦਾ, ਉਹਨਾਂ ਨੂੰ ਨਹੀਂ ਕੀਤਾ। ਤੋ ਇਸ ਕਰਕੇ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬੇਨਤੀ ਕਰਦਾ ਕਿ ਇਹ ਭਾਵਨਾ ਨੂੰ ਸਭ ਕੌਮ ਦੀ ਸਮਝਣ ਤੇ ਭਾਵਨਾ ਨੂੰ ਸਮਝ ਕੇ ਹੀ ਫੈਸਲਾ ਲਿੱਤਾ ਜਾਏ। ਫੋਰ ਐਗਜ਼ਾਮਪਲ ਮੈਂ ਦੱਸਾਂ, ਕਈ ਵਾਰ ਆਪਾਂ ਨੈਸ਼ਨਲ ਹਾਈਵੇ ਬਲੌਕ ਕਰ ਲੈਂਦੇ ਹਾਂ, ਨੈਸ਼ਨਲ ਹਾਈਵੇ ਲੋਕੀ ਇਮੋਸ਼ਨਸ ਆ ਜਾਂਦੇ, ਕੋਈ ਹਾਦਸਾ ਹੁੰਦਾ, ਨੈਸ਼ਨਲ ਹਾਈਵੇ ਬਲੌਕ ਕਰ ਲੈਂਦੇ ਆ। ਬਲੌਕ ਕਰਨ ਦਾ ਮਤਲਬ ਤੁਸੀਂ ਉਹਦੇ ਪਰਚਾ ਹੋਊਗਾ। ਆਪਾਂ ਪਰਚਾ ਨਹੀਂ ਦਿੰਦੇ, ਸਰਕਾਰ ਨਹੀਂ ਦਿੰਦੀ ਪਰਚਾ। ਕਿਉਂ? ਉਹ ਦੇਖਦੇ ਆ ਕਿ ਹਾਲਾਤ ਦੇਖਦੇ ਆ ਕਿ ਆ ਇਮੋਸ਼ਨਸ ਕਰਕੇ ਹੋਇਆ, ਇਸ ਕਰਕੇ ਉਹ ਨਹੀਂ ਦਿੰਦੇ। ਤੋ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਉਹਨਾਂ ਨੂੰ ਕਿ ਸਿੱਖ ਕੌਮ ਦੀ ਭਾਵਨਾ ਸਮਝ ਕੇ ਫੈਸਲਾ ਕਰਨ।
ਪਰੰਤੂ ਹੁਣ ਤਾਂ
ਸਰ, ਅਕਾਲੀ ਦਲ ਕੋਈ ਇਹਦੇ ਬਾਰੇ ਜੀ।
ਥੱਲੇ ਕਮੇਟੀ ਬਣੀ ਹੈ, ਉਹ ਆਪਣੇ ਜੋ ਕਮੇਟੀ ਫੈਸਲਾ ਕਰਦੀ ਰਹੂਗੀ ਸਹੀ ਟਾਈਮ ਤੇ, ਜੋ ਉਹ ਜਿਸ ਤਰਫ ਫੈਸਲਾ ਕਰੂਗੀ ਜਾਂ ਜੋ ਆਦੇਸ਼ ਦੇਊਗੀ, ਅਸੀਂ ਉਹਦੇ ਵਚਨ ਮੰਨਦੇ।
ਠੀਕ ਹੈ।
Thank you.
sir, Arvind Kejriwal E D ਕੋਲ ਬਾਰ-ਬਾਰ ਬੁਲਾਉਣ ਦੇ ਬਾਵਜੂਦ ਵੀ ਨਹੀਂ ਜਾ ਰਹੇ, ਬਹਾਨਾ ਕੋਈ ਨਾ ਕੋਈ ਘੜ ਰਹੇ ਨੇ, ਜਦਕਿ ਬਿਕਰਮਜੀਤ ਮਜੀਠੀਆ ਨੂੰ ਦੁਬਾਰਾ ਨੋਟਿਸ ਆ ਗਿਆ।
ਇਹ ਜਗਦੀ ਸਾਡਾ ਪੈਰੀ ਪੁੱਤਰ ਨੇ।
ਦੇਖੋ, ਜਿਵੇਂ ਲੁਕਦਾ ਫਿਰਦਾ ਨਾ ਬੰਦਾ, ਜਿਹੜਾ ਦੋਸ਼ੀ ਹੋਏ, ਜਿਹਨੂੰ ਡਰ ਹੋਏ ਕਿ ਮੈਨੂੰ ਫੜਿਆ ਨਾ ਜਾਏ, ਜਿਹਨੇ ਜਿਹਦੇ ਮਨ 'ਚ ਚੋਰੀ ਹੋਏ ਨਾ, ਉਹੀ ਭੱਜਦਾ। ਉਹ ਜਾਣ ਕੇ ਭੱਜਦਾ ਕਿ ਮੈਂ ਪੰਜਾਬ 'ਚ ਮੈਂ ਜਾਮ ਭੱਜ ਗਿਆ ਕਿ ਮੇਰੀ ਇੱਥੇ ਸਰਕਾਰ ਹੈ, ਮੇਰੀ ਪੁਲਿਸ ਹੈ, ਮੈਨੂੰ ਬਚਾ ਲੂਗੀ। ਜੇ ਹਿੰਮਤ ਹੈ ਤਾਂ ਜਾਏ ਈਡੀ ਕੋਲੇ, ਵੱਧ ਤੋਂ ਵੱਧ ਕੀ ਹੈ, ਦੋ ਦਿਨ ਰੱਖ ਲੈਣਗੇ। ਮੇਰੇ ਤੇ ਵੀ ਝੂਠਾ ਕੇਸ ਕੀਤਾ ਸੀ, ਮੇਰੇ ਫਾਦਰ ਤੇ ਵੀ ਤੇ ਝੂਠਾ ਕੇਸ ਕੀਤਾ ਸੀ, ਭੱਜੇ ਸੀ। ਅਸੀਂ ਸਿੱਧੇ ਗਏ, ਕੋਰਟ 'ਚ ਗਏ ਅਸੀਂ ਤੇ ਗਏ, ਪੇਸ਼ ਹੋਏ। ਸਾਨੂੰ ਭਾਵੇਂ ਉਹਨਾਂ ਨੇ ਟੈਂਪਰੇਰੀ ਦੋ ਹਫ਼ਤਾ ਦਸ ਦਿਨ ਜੇਲ੍ਹ ਭੇਜਤਾ, ਚਲੇ ਗਏ, ਪਰ ਇਨਸਾਫ ਸਾਨੂੰ ਕਾਨੂੰਨ ਤੇ ਵਿਸ਼ਵਾਸ ਸੀ। ਜੇ ਉਹ ਦੇਸ਼ ਦੇ ਅਦਾਲਤ ਨੇ ਸਾਡੇ ਹੱਕ 'ਚ ਫੈਸਲਾ ਦਿੱਤਾ। ਡਰਦੇ ਕਿਉਂ ਹੈ?
ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਸੂਬੇ ਦੀ ਕਾਨੂੰਨ ਵਿਵਸਥਾ ਤੇ ਬੇਰੁਜ਼ਗਾਰੀ ਨੂੰ ਲੈ ਕੇ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧੇ ਹਨ। ਪੰਜਾਬ ਦੀ ਕਾਨੂੰਨ ਵਿਵਸਥਾ ਤੇ ਬੋਲਦਿਆਂ ਰਾਜਾ ਵੜਿੰਗ ਨੇ ਕਿਹਾ ਕਿ ਪੰਜਾਬ ਵਿੱਚ ਕਾਲਾ ਦੌਰ ਪਰਤ ਆਇਆ ਹੈ, ਰੋਜ਼ਾਨਾ ਕਤਲ ਦੀਆਂ ਵਾਰਦਾਤਾਂ ਹੋ ਰਹੀਆਂ ਹਨ, ਐਨਕਾਊਂਟਰ ਹੋ ਰਹੇ ਹਨ, ਜਦਕਿ ਪੰਜਾਬ ਸਰਕਾਰ ਨੇ ਹਜੇ ਤੱਕ ਸਾਡੀਆਂ ਭੈਣਾਂ ਨੂੰ ਇੱਕ ਹਜ਼ਾਰ ਰੁਪਏ ਦੇਣ ਦਾ ਵਾਅਦਾ ਵੀ ਪੂਰਾ ਨਹੀਂ ਕੀਤਾ।
ਆ ਭਗਵੰਤ ਮਾਨ ਜੀ ਰੋਜ਼ਾਨਾ ਕਿੱਸੇ ਸੁਣ ਲਓ, ਕਹਾਣੀਆਂ ਸੁਣ ਲਓ, ਜਾਣ ਬੁੱਝ ਕੇ ਲੋਕਾਂ ਦਾ ਧਿਆਨ ਕਦੇ ਘੋੜਿਆਂ ਦੀਆਂ ਗੱਲਾਂ ਸੁਣਾ ਦਿੰਦੇ ਆ, ਉਹ ਦੂਜਾ ਇੱਕ ਹੈ ਉਹ ਕੋਈ ਹੋਰ ਵੀਡੀਓ ਸੁਣਾ ਦਿੰਦਾ ਹੈ। ਇਸੇ ਕੰਮ ਤੇ ਪੰਜਾਬ ਦੇ ਲੋਕਾਂ ਨੂੰ ਉਲਝਾਇਆ ਪਿਆ। ਅਸਲ ਮੁੱਦਿਆਂ ਦੀ ਆ ਬਿਜਲੀ ਮਹਿੰਗੀ ਹੋ ਗਈ, ਤੁਹਾਨੂੰ ਪਤਾ ਲੱਗਿਆ? ਬਿਜਲੀ ਮੁਫਤ ਤਾਂ ਦੇਤੀ, ਸਾਡੇ ਰਾਜ 'ਚ ਦੋ ਸੌ ਯੂਨਿਟ ਮੁਫਤ ਦਿੰਦੇ ਸੀ, ਹੁਣ ਸੌ ਯੂਨਿਟ ਵਧਾਤਾ, ਸੌ ਯੂਨਿਟ। ਤੇ ਤੁਹਾਨੂੰ ਪਤਾ ਹੈ ਕਿ ਚਾਲੀ ਪੈਸੇ ਬਿਜਲੀ ਮਹਿੰਗੀ ਕਰਤੀ। ਆ ਮਗਰਲੇ ਚਾਰ ਦਿਨ ਪਹਿਲਾਂ ਪੈਟਰੋਲ ਡੀਜ਼ਲ ਤੇ ਵੈਟ ਵਧਾਤਾ। ਅੱਜ ਇਹ ਹਾਲਾਤ ਹੈ ਪੰਜਾਬ ਦੇ। ਪੰਜਾਬ ਦੇ ਸਿਰ ਸਾਡੇ ਪੰਜਾਂ ਸਾਲਾਂ ਦੇ ਰਾਜ ਦੇ ਵਿੱਚ ਤੁਹਾਨੂੰ ਮੈਂ ਦੱਸਣਾ ਚਾਹਣਾ, ਅਸੀਂ ਸੱਤਰ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਲਿਆ ਸੀ ਪੰਜ ਸਾਲ ਕਾਂਗਰਸ ਦੇ ਰਾਜ। ਅੱਜ ਤਿੰਨ ਲੱਖ ਕਰੋੜ ਰੁਪਏ ਦਾ ਪੰਜਾਬ ਦੇ ਸਿਰ ਕਰਜ਼ਾ ਹੈ। ਠੀਕ ਹੈ ਡਿੰਪਾ ਜੀ ਨੇ, ਪੰਜਾਬ ਦਾ ਨਵਾਂ ਬੱਚਾ ਜੰਮਿਆ ਦੋ ਲੱਖ ਰੁਪਏ ਦਾ ਕਰਜ਼ਾਈ ਹੈ, ਔਰ ਇੱਕ ਦਿਨ ਜਦੋਂ ਇਹ ਕਰਜ਼ਾ ਛੇ ਸੱਤ ਲੱਖ ਹੋ ਜਾਏਗਾ ਤੇ ਪੰਜਾਬ ਦੀ ਇੱਕ ਸੜਕ ਵੀ ਅਸੀਂ ਨਵੀਂ ਨਹੀਂ ਬਣਾ ਸਕਾਂਗੇ, ਇੱਕ ਸਕੂਲ ਨਹੀਂ ਬਣਾ ਸਕਾਂਗੇ, ਇੱਕ ਨੌਕਰੀ ਨਹੀਂ ਲਾ ਸਕਾਂਗੇ। ਆ ਮਾਂ ਸ਼ੇਰਾਂ ਨੇ ਜਿਹੜੇ ਕਹਿੰਦੇ ਸੀ ਰੇਤੇ ਚੋਂ ਤੀਹ ਹਜ਼ਾਰ ਕਰੋੜ ਲੈ ਕੇ ਆਵਾਂਗੇ, ਬਜਟ ਚੋਂ ਪੱਚੀ ਹਜ਼ਾਰ ਕਰੋੜ ਰੁਪਇਆ ਬਣਾ ਲਾਂਗੇ। ਅੱਜ ਪੰਜਾਬ ਦੇ ਅੰਦਰ ਬਾਈ ਦੀ ਸਰਕਾਰ ਦੇ ਵਿੱਚ ਸੱਠ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਪੰਜਾਬ ਦੀ ਸਰਕਾਰ ਲੈ ਚੁੱਕੀ ਹੈ। ਗੱਲ ਇਹ ਨਹੀਂ ਹੈ, ਆਉਣ ਵਾਲੇ ਸਮੇਂ ਦੀ ਗੱਲ ਹੈ, ਸਾਡੇ ਬੱਚਿਆਂ ਦੇ ਭਵਿੱਖ ਦੀ ਗੱਲ ਹੈ। ਸਾਰੇ ਜੰਮਣ ਵਾਲੇ ਬੱਚੇ ਕਹਿਣਗੇ ਕਿ ਸਾਨੂੰ ਕਰਜ਼ਾਈ ਕਰ ਗਏ ਇਹ ਰਾਜਨੀਤਿਕ ਲੋਕ, ਕਿਉਂਕਿ ਪੈਸੇ ਦਾ ਸਹੀ ਉਪਯੋਗ ਨਹੀਂ ਹੋ ਰਿਹਾ। ਇੱਕ ਹਜ਼ਾਰ ਕਰੋੜ ਰੁਪਇਆ ਭਗਵੰਤ ਸਿੰਘ ਮਾਨ ਆਪਦੀਆਂ ਫੋਟੋਆਂ ਲਾਉਣ ਤੇ, ਇੰਨਾ ਬਜਟ, ਸਾਡੀ ਸਰਕਾਰ ਵੇਲੇ ਬਜਟ ਹੁੰਦਾ ਸੀ ਪੰਜਾਹ ਕਰੋੜ, ਇਹਨਾਂ ਦਾ ਸਾਲ ਦਾ ਬਜਟ ਹੈ ਨੌ ਸੌ ਕਰੋੜ, ਕੇਵਲ ਫੋਟੋਆਂ ਲਾਉਣ ਦਾ, ਮਸ਼ਹੂਰੀਆਂ ਲਾਉਣ ਦਾ। ਕੇਰਲਾ ਦੇ ਵਿੱਚ ਅਖਬਾਰ ਦੇ ਪਹਿਲੇ ਸਫੇ ਤੇ ਭਗਵੰਤ ਸਿੰਘ ਮਾਨ ਤੇ ਕੇਜਰੀਵਾਲ ਦੀ ਫੋਟੋ ਛਪਦੀ ਹੈ, ਮੱਧ ਪ੍ਰਦੇਸ਼ ਛਪਦੀ ਹੈ, ਹਿਮਾਚਲ ਛਪਦੀ ਹੈ। ਗੱਲ ਪੰਜਾਬ ਦੀ ਹੈ, ਐਸਾ ਪੰਜਾਬ ਦਾ ਜਹਾਜ਼ ਲੈ ਕੇ ਆ ਹੁਣ ਚੋਣਾਂ ਹੋਈਆਂ ਤਿੰਨ ਰਾਜਾਂ 'ਚ, ਇੱਕ ਵੀ ਸੀਟ ਨਹੀਂ ਆਈ। ਜਿਹੜੀ ਨੋਟਾ ਹੈ, ਨੋਟਾ ਦਾ ਬਟਨ ਹੈ, ਨੋਟਾ ਦੇ ਬਟਨ ਨਾਲੋਂ ਵੀ ਘੱਟ ਵੋਟਾਂ ਤਿੰਨ ਸੂਬਿਆਂ 'ਚ ਆਮ ਆਦਮੀ ਪਾਰਟੀ ਨੂੰ ਪਈਆਂ ਤੇ ਕਰੋੜਾਂ ਰੁਪਈਆ ਇਹਨਾਂ ਤਿੰਨ ਸੂਬਿਆਂ ਦੇ ਮਸ਼ਹੂਰੀਆਂ ਤੇ ਔਰ ਜਹਾਜ਼ ਦੇ ਖਰਚੇ ਤੇ ਮਾਨ ਸਾਹਿਬ ਤੇ ਕੇਜਰੀਵਾਲ ਨੇ ਲਾਤਾ। ਸਾਨੂੰ ਦੁੱਖ ਨਹੀਂ ਹੈ ਪੰਜਾਬ ਦਾ ਮੁੱਖ ਮੰਤਰੀ ਚੜ੍ਹੇ ਜਹਾਜ਼ ਤੇ, ਸਾਨੂੰ ਦੁੱਖ ਨਹੀਂ ਹੈ ਪੰਜਾਬ ਦਾ ਮੁੱਖ ਮੰਤਰੀ ਫੋਟੋ ਲਾਵੇ, ਸਾਨੂੰ ਦੁੱਖ ਨਹੀਂ ਹੈ ਪੰਜਾਬ ਦਾ ਮੁੱਖ ਮੰਤਰੀ ਆਪਦੀ ਅਖਬਾਰ 'ਚ ਫੋਟੋ ਛਪਾਵੇ, ਪਰ ਸਾਨੂੰ ਦੁੱਖ ਹੈ ਵੀ ਛੱਤੀਸਗੜ੍ਹ 'ਚ ਛੱਤੀਸਗੜ੍ਹ ਦਾ ਅਖਬਾਰ ਤੇ ਛੱਤੀਸਗੜ੍ਹ ਦੀ ਭਾਸ਼ਾ ਉੱਥੇ ਜਾ ਕੇ ਪਹਿਲੇ ਸਫੇ ਤੇ ਫੋਟੋ ਲਵਾ ਕੇ ਜਿਹੜਾ ਦਸ ਲੱਖ ਰੁਪਈਆ ਖਰਾਬ ਕੀਤਾ ਜਾਂਦਾ ਹੈ। ਸਾਨੂੰ ਇਸ ਗੱਲ ਦਾ ਦੁੱਖ ਹੈ, ਸਾਨੂੰ ਦੁੱਖ ਹੈ। ਸਾਡੇ ਰਾਜ 'ਚ ਨਸ਼ਾ ਸੀਗਾ, ਇੱਕ ਸਾਡਾ ਮੁੱਖ ਮੰਤਰੀ ਸੀਗਾ, ਉਹਦਾ ਨਾਮ ਹੈ ਰੱਖਿਆ ਕੰਪਰੋਮਾਈਜ਼ ਚੀਫ ਮਿਨਿਸਟਰ, ਯਾਨੀ ਕਿ ਸਮਝੌਤਾ ਮੁੱਖ ਮੰਤਰੀ। ਉਹਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਤੇ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ। ਤੇ ਇਸ ਕਰਕੇ ਜਿਹੜਾ ਕੈਪਟਨ ਅਮਰਿੰਦਰ ਸਿੰਘ ਵੱਜਦਾ ਸੀ ਮਹਾਰਾਜਾ ਭੁਪਿੰਦਰ ਸਿੰਘ ਦਾ ਵੰਸ਼ ਤੋਂ, ਉਹਨੂੰ ਲੋਕਾਂ ਨੇ ਤੀਹ ਹਜ਼ਾਰ ਵੋਟਾਂ ਦੇ ਨਾਲ ਇਸ ਵਾਰੀ ਐਮਐਲਏ ਦੀਆਂ ਚੋਣਾਂ 'ਚ ਹਰਾਤਾ। ਤੇ ਆ ਜਿਹੜੇ ਮੁੱਖ ਮੰਤਰੀ ਸਾਹਿਬ ਹੈ, ਉਹਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਤੇ ਇਸ ਮੁੱਖ ਮੰਤਰੀ ਸਾਹਿਬ ਨੇ ਅਰਦਾਸ ਕਰਾਈ ਹੈ, ਕਹਿੰਦੇ ਨਸ਼ਾ ਖਤਮ ਕਰ ਦਿਆਂਗੇ। ਨਸ਼ਾ ਖਤਮ ਨਹੀਂ ਹੋਣਾ, ਨਸ਼ਾ ਕਦੇ ਖਤਮ ਨਹੀਂ ਹੋਣਾ। ਸਰਕਾਰਾਂ, ਇਹ ਨਸ਼ਾ ਆਇਆ ਕਿਦੋਂ? ਇਹ ਅਕਾਲੀ ਦਲ ਦੇ ਰਾਜ ਵਿੱਚ ਆਇਆ। ਇਹਦੇ ਸਰਗਨਾ ਕੌਣ ਹੈ? ਜਿੰਨਾ ਮਾਫੀਆ ਪੰਜਾਬ ਚ ਆਇਆ, ਚਾਹੇ ਉਹ ਰੇਤ ਮਾਫੀਆ, ਚਾਹੇ ਉਹ ਕੇਬਲ ਮਾਫੀਆ, ਚਾਹੇ ਉਹ ਟਰਾਂਸਪੋਰਟ ਮਾਫੀਆ, ਚਾਹੇ ਉਹ ਨਸ਼ਾ ਮਾਫੀਆ, ਇਹ ਸਾਰੇ ਮਾਫੀਆ ਦਾ ਜਨਮ, ਇਹ ਸਾਰੇ ਮਾਫੀਆ ਦਾ ਜਨਮ ਅਕਾਲੀ ਦਲ ਦੀ ਸਰਕਾਰ 'ਚ ਹੋਇਆ। ਫਿਰ ਸਾਡੀਆਂ ਸਰਕਾਰਾਂ ਨੇ ਇਹਦੇ ਤੇ ਨੱਥ ਨਹੀਂ ਪਾਈ, ਇਹ ਵੱਧਦਾ ਗਿਆ।
ਇਹ ਕੀ ਕਹਿੰਦੇ ਆ ਪੰਜਾਬ ਦੀ ਵਿਧਾਨ ਸਭਾ 'ਚ? ਅਸੀਂ ਨਸ਼ੇ ਦੇ ਤਸਕਰ ਫੜ ਲਏ, ਅਸੀਂ ਇੰਨੇ ਹੀਰੋਇਨ ਫੜ ਲਈ। ਹੀਰੋਇਨ ਤੇ ਤਸਕਰ ਫੜਨ ਦੇ ਨਾਲ ਮੇਰੀਓ ਮਾਤਾ ਭਾਓ ਭੈਣੋ, ਨਸ਼ਾ ਖਤਮ ਨਹੀਂ ਹੋਣਾ। ਸਾਡੀ ਬੀਬੀ ਨੂੰ ਪੁੱਛ ਕੇ ਵੇਖੋ, ਜਿਹੜਾ ਇੱਕੀ ਸਾਲਾਂ ਦਾ ਨੌਜਵਾਨ ਪੁੱਤ ਨਸ਼ੇ ਦੀ ਭੇਟ ਚੜ ਜਾਂਦਾ ਹੈ, ਉਹ ਸਾਡੀ ਮਾਂ ਨੂੰ ਪੁੱਛ ਕੇ ਵੇਖੋ ਉਸ ਮਾਂ ਦਾ ਕੀ ਹਾਲ ਹੈ। ਨਸ਼ਾ ਫੜੋ ਫੜਾਈ ਨਾਲ ਖਤਮ ਨਹੀਂ ਹੋਣਾ। ਆ ਜਿਹੜੇ ਨੌਜਵਾਨ ਬੈਠੇ ਐ, ਉਹ ਬੈਠੇ ਐ, ਇਹਨਾਂ ਨੂੰ ਕੰਮ ਦੇਣਾ ਪਊਗਾ, ਇਹਨਾਂ ਨੂੰ ਨੌਕਰੀ ਦੇਣੀ ਪਊਗੀ। ਇਹ ਪੱਚੀ ਹਜ਼ਾਰ ਰੁਪਏ ਦੀ ਨੌਕਰੀ ਜਾਵੇ, ਤੜਕੇ ਬੱਸ ਤੇ ਚੜੇ ਤੇ ਸ਼ਾਮ ਨੂੰ ਆਵੇ ਤੇ ਨਹਾ ਕੇ ਆਪਦਾ ਆਰਾਮ ਕਰੇ। ਇਹ ਵਿਹਲਾ, ਇਹ ਪੜ੍ਹੇ ਲਿਖੇ ਵਿਚਾਰੇ ਉਸ ਚੌਂਕ ਦੇ ਵਿੱਚ ਵਿਹਲੇ ਤੁਰੇ ਫਿਰਦੇ ਐ, ਫਿਰ ਨਸ਼ੇ ਦੇ ਆਦੀ ਹੁੰਦੇ ਐ, ਫਿਰ ਨਸ਼ਾ ਇਹਨਾਂ ਦੀਆਂ ਸਾਰੀਆਂ ਨਸਾਂ 'ਚ ਵੜ ਜਾਂਦਾ ਹੈ। ਔਰ ਇੱਕ ਦਿਨ ਫਿਰ ਸਾਡਾ ਪਿਓ, ਇੱਕ ਦਿਨ ਸਾਡਾ ਪਿਓ ਆਪਦੇ ਪੁੱਤ ਨੂੰ ਅਰਥੀ ਦਾ ਕੰਧਾ ਦੇ ਕੇ ਛੱਡ ਕੇ ਆਉਂਦਾ ਹੈ। ਇਹ ਮਜਬੂਰੀ ਹੈ ਪੰਜਾਬ ਦੀ, ਇਹ ਪੰਜਾਬ ਦੇ ਲੋਕਾਂ ਦੀ ਗੱਲ ਕਰਨੀ ਪਏਗੀ। ਹਰ ਵਿਅਕਤੀ ਕਹਿੰਦਾ ਮੈਂ ਆਹ ਮੁਫਤ ਦੇਊਂਗਾ, ਮੈਂ ਆਹ ਮੁਫਤ ਦੇਊਂਗਾ। ਤੁਸੀਂ ਇਹ ਕਿਉਂ ਨਹੀਂ ਕਹਿੰਦੇ ਕਿ ਅਸੀਂ ਮੁਫਤ ਕੋਈ ਚੀਜ਼ ਨਹੀਂ ਦੇਵਾਂਗੇ, ਅਸੀਂ ਹਰ ਘਰੇ ਇੱਕ ਸਰਕਾਰੀ ਨੌਕਰੀ ਦੇਵਾਂਗੇ। ਔਰ ਜਿੱਦੇ ਤੁਸੀਂ ਸਰਕਾਰੀ ਨੌਕਰੀ ਦਿਓਗੇ, ਜਿੱਦੇ ਤੁਸੀਂ ਸਰਕਾਰੀ ਨੌਕਰੀ ਦਿਓਗੇ, ਪੰਜਾਬ ਨੂੰ ਪੰਜਾਬ ਨੂੰ ਇਹਨਾਂ ਨੇ ਗੋਡਿਆਂ ਤੇ ਕਰਤਾ। ਆਟਾ ਲੈ ਲਓ, ਦਾਲ ਲੈ ਲਓ, ਬਿਜਲੀ ਲੈ ਲਓ, ਪਾਣੀ ਦਾ ਬਿੱਲ ਨਹੀਂ ਆਏਗਾ। ਉਹ ਪੱਚੀ ਹਜ਼ਾਰ ਦੀ ਨੌਕਰੀ ਦਿਓ ਤੇ ਆਏ ਸਾਲ ਛੇ ਪਰਸੈਂਟ ਨੌਕਰੀ 'ਚ ਵਾਧਾ, ਉਹਦੇ 'ਚ ਟੀ ਏ ਡੀ ਏ ਕਰੋ। ਪੰਜਾਬ ਦੇ ਕਿਸੇ ਵਿਅਕਤੀ ਨੂੰ ਮੁਫਤ ਨਹੀਂ ਚਾਹੀਦਾ, ਉਹ ਕਮਾ ਕੇ ਖਾਏਗਾ। ਅਣਖੀ ਔਰ ਗੈਰਤਮੰਦ ਪੰਜਾਬ ਦੇ ਲੋਕਾਂ ਨੂੰ ਸਾਡੀਆਂ ਸਰਕਾਰਾਂ ਨੇ ਗੋਡਿਆਂ ਦੇ ਭਾਅ ਕਰਤਾ। ਸੋ ਮੇਰੇ ਸਤਿਕਾਰਯੋਗ ਭਰਾਓ, ਮੈਨੂੰ ਉਮੀਦ ਸੀ, ਮੈਨੂੰ ਇਹ ਸੀ ਕਿ ਇੱਕ ਅਧਿਆਪਕ ਦਾ ਪੁੱਤ, ਇੱਕ ਅਧਿਆਪਕ ਦਾ ਪੁੱਤ ਭਗਵੰਤ ਸਿੰਘ ਮਾਨ ਪੰਜਾਬ ਦੇ ਲੋਕਾਂ ਨਾਲ ਇਨਸਾਫ ਕਰੇਗਾ। ਲੇਕਿਨ ਹੁਣ ਇਹਨਾਂ ਨੇ ਮਗਰਲੀ ਸਰਕਾਰ ਨੂੰ ਯਾਦ ਕਰਾਤਾ। ਲੋਕ ਕਹਿੰਦੇ ਲੋਕ ਕਹਿੰਦੇ ਕਾਂਗਰਸੀ ਸੌ ਗੁਣੇ ਚੰਗੇ ਸਨ। ਹੁਣ ਲੋਕ ਸਾਨੂੰ ਯਾਦ ਕਰਦੇ, ਅਸੀਂ ਵੀ ਬਾਹਲੇ ਚੰਗੇ ਨਹੀਂ ਸਾਂ, ਸਾਡੇ 'ਚ ਵੀ ਕਮੀਆਂ ਸਨ, ਪਰ ਇਹਨਾਂ ਮਾਂ ਦਿਆਂ ਸ਼ੇਰਾਂ ਨੇ ਹੱਦਾਂ ਪਾਰ ਕਰਤੀਆਂ। ਸੋ ਸਤਿਕਾਰਯੋਗ ਭਰਾਓ, ਅਸੀਂ ਲੜਨਾ ਹੈ, ਦੋ ਪਾਸੇ ਲੜਨਾ, ਇੱਕ ਬੀਜੇਪੀ ਨਾਲ ਔਰ ਇੱਕ ਆਮ ਆਦਮੀ ਪਾਰਟੀ ਨਾਲ। ਉੱਤੇ ਬੀਜੇਪੀ ਬੈਠੀ ਹੈ, ਅੱਜ ਪਾਸਲਾ ਸਾਹਿਬ ਇੱਥੇ ਆਏ ਹੈ, ਡੇਢ ਸੌ ਜਿਹੜਾ ਐਮਪੀ ਹੈ ਉਹਨੂੰ ਬਾਹਰ ਕਰਤਾ ਮੋਦੀ ਨੇ, ਕਹਿੰਦਾ ਵੀ ਚੱਲ ਬਾਹਰ।
ਬਾਹਰ ਚੱਲ। ਡੇਢ ਸੌ ਤੋਂ ਮਤਲਬ ਅੱਧੇ ਦੇਸ਼ ਦੇ ਲੋਕਾਂ ਦੀ ਜਿਹੜੀ ਗੱਲ ਮੈਂਬਰ ਆਫ ਪਾਰਲੀਮੈਂਟ ਨੇ ਕਰਨੀ ਸੀ, ਉਹਨਾਂ ਨੂੰ ਬਾਹਰ ਕਰਤਾ, ਬਰਖਾਸਤ ਕਰਤਾ। ਔਰ ਪਹਿਲੀ ਵਾਰੀ ਪਹਿਲੀ ਵਾਰੀ ਦੇਸ਼ ਦੇ ਵਿੱਚ ਇਸ ਤਰ੍ਹਾਂ ਹੋਇਆ ਕਿ ਚੁਣੇ ਹੋਏ ਡੇਢ ਸੌ ਤੋਂ ਵੱਧ ਐਮਪੀਆਂ ਨੂੰ ਬਾਹਰ ਕਰ ਦਿੱਤਾ ਗਿਆ। ਔਰ ਐਸੇ ਐਸੇ ਕਾਨੂੰਨ ਬਣਾਤੇ, ਤੁਹਾਨੂੰ ਫੜ ਕੇ ਲੈ ਜਾਇਆ ਕਰਨਗੇ ਤੇ ਛੇ ਮਹੀਨੇ ਪੰਜਾਬ ਦੀ ਜਾਂ ਹਿੰਦੁਸਤਾਨ ਦੀ ਪੁਲਿਸ ਦੱਸੇਗੀ ਨਹੀਂ ਕਿ ਕਿੱਥੇ ਫੜਿਆ। ਠੀਕ ਹੈ ਡਿੰਪਾ ਜੀ ਨੇ, ਪੁਲਿਸ ਜਦੋਂ ਫੜਦੀ ਹੈ ਚੌਵੀ ਘੰਟਿਆਂ 'ਚ ਦੱਸਣਾ ਪੈਂਦਾ ਵੀ ਅਸੀਂ ਕਿੱਥੇ ਲੈ ਗਏ ਹਾਂ। ਪੁਲਿਸ ਨੂੰ ਇੰਨੀਆਂ ਪਾਵਰਾਂ ਦੇਤੀਆਂ, ਆਈਪੀਸੀ, ਸੀਆਰਪੀਸੀ, ਇਹ ਸਾਰੇ ਕਾਨੂੰਨ ਬਦਲ ਕੇ ਇਹਨਾਂ ਕਾਨੂੰਨਾਂ ਦੇ ਆਪਦੇ ਨਾਂ ਰੱਖਤੇ ਤੇ ਇਹਨਾਂ ਦੇ ਵਿੱਚ ਅਮੈਂਡਮੈਂਟ ਕਰਤੀਆਂ, ਇਹਨਾਂ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਗੱਲਾਂ ਕਰਤੀਆਂ ਜਿਹੜੀਆਂ ਦੇਸ਼ ਦੇ ਲਈ ਤੇ ਦੇਸ਼ ਦੀ ਡੈਮੋਕ੍ਰੇਸੀ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਖਤਰਾ ਪੈਦਾ ਹੋ ਸਕਦਾ ਹੈ। ਉਹਨਾਂ ਨੂੰ ਪਤਾ ਹੈ ਕਿ ਪੰਜਾਬੀ ਮਰੇਗਾ ਨਹੀਂ। ਪੰਜਾਬਾਂ ਪੰਜਾਬੀਆਂ ਨੇ ਵਿਖਾਤਾ ਜਦੋਂ ਬਾਰਡਰ ਤੇ ਬੈਠੇ ਸਨ, ਸੱਤ ਸੌ ਪੰਜਾਬ ਦਾ ਪੰਜਾਬੀ ਅਣਖੀ ਔਰ ਗੈਰਤਮੰਦ ਯੋਧਾ, ਜਿਨ੍ਹਾਂ ਨੇ ਜਿਨ੍ਹਾਂ ਨੇ ਭਗਤ ਸਿੰਘ ਦੀਆਂ ਕਹਾਣੀਆਂ ਸੁਣੀਆਂ, ਉਹ ਉੱਥੇ ਲੜਿਆ ਤੇ ਸੱਤ ਸੌ ਲੋਕ ਸ਼ਹੀਦ ਹੋ ਕੇ ਮੋਦੀ ਸਾਹਿਬ ਨੇ ਕਾਨੂੰਨ ਐਵੇਂ ਵਾਪਸ ਨਹੀਂ ਲਏ। ਪੰਜਾਬ ਦੇ ਸੱਤ ਸੌ ਮੇਰੀਆਂ ਮਾਵਾਂ ਤੇ ਮੇਰੇ ਬਜ਼ੁਰਗਾਂ ਨੇ ਸ਼ਹਾਦਤ ਦੇਣ ਤੋਂ ਬਾਅਦ ਸੱਤ ਸੌ ਲੋਕਾਂ ਨੇ ਫੇਰ ਕਾਲੇ ਕਾਨੂੰਨ ਵਾਪਸ ਲਏ ਗਏ। ਹੁਣ ਕੀ ਕਰ ਰਿਹਾ? ਹੁਣ ਕੀ ਕਰ ਰਿਹਾ? ਹੁਣ ਜਾਣ ਬੁੱਝ ਕੇ ਕਿਸਾਨੀ ਤੇ ਹਮਲਾ ਹੋ ਰਿਹਾ ਹੈ, ਚੁੱਪ ਚਪੀਤੇ ਸ਼ੈਲਰ ਵਾਲਿਆਂ ਨੂੰ ਤੰਗ ਕੀਤਾ ਜਾ ਰਿਹਾ ਹੈ ਤਾਂ ਜੋ ਪੰਜਾਬ ਦੇ ਲੋਕ ਇਹਨਾਂ ਨੂੰ ਕਮਜ਼ੋਰ ਕਰੋ, ਆਰਥਿਕ ਕਮਜ਼ੋਰ ਕਰੋ। ਜੇ ਆਰਥਿਕ ਕਮਜ਼ੋਰ ਹੋਣਗੇ ਫੇਰ ਇਹ ਨੱਥੂ ਗੋਡਸੇ ਦੀ ਜਿਹੜੀ ਪਰੰਪਰਾ ਹੈ, ਫੇਰ ਕੰਮ ਸਾਡੀ ਚੱਲੇਗੀ, ਫੇਰ ਆਰਐਸਐਸ ਦਾ ਝੰਡਾ ਬੁਲੰਦ ਹੋਏਗਾ ਪੰਜਾਬ ਦੇ ਅੰਦਰ। ਸੋ ਇਹ ਸਕੀਮ ਹੈ ਦੇਸ਼ ਦੇ ਇਹਨਾਂ ਪਾਰਟੀਆਂ ਦੀ ਸਾਨੂੰ ਕਮਜ਼ੋਰ ਕਰਨ ਦੀ। ਆ ਅਕਾਲੀ ਦਲ ਵਾਲੇ ਮਾਂ ਦੇ ਸ਼ੇਰ, ਹੁਣ ਸੁਖਬੀਰ ਕਹਿੰਦੇ ਸੁਖਬੀਰ ਬਾਦਲ ਨੇ ਮਾਫੀ ਮੰਗ ਲਈ ਹੈ। ਓਏ ਅੱਠਾਂ ਸਾਲਾਂ ਬਾਅਦ ਮਾਫੀ, ਮਾਫੀ ਗਲਤੀ ਦੀ ਹੁੰਦੀ ਹੈ, ਮਾਫੀ ਗੁਨਾਹ ਦੀ ਨਹੀਂ ਹੁੰਦੀ। ਜੋ ਗੁਨਾਹ ਕੀਤਾ, ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਧੋਖਾ ਤੁਸੀਂ ਕਰ ਸਕਦੇ ਹੋ ਤੇ ਫੇਰ ਤੁਹਾਡੇ ਵਾਸਤੇ ਹੋਰ ਕੋਈ ਵਿਅਕਤੀ ਮਾਇਨੇ ਨਹੀਂ ਰੱਖਦਾ। ਜਿਨ੍ਹਾਂ ਨੇ ਰਾਜ ਦੇ ਵਿੱਚ ਢਾਈ ਸੌ ਵਾਰ ਢਾਈ ਸੌ ਵਾਰ ਗੁਰੂ ਗ੍ਰੰਥ ਸਾਹਿਬ ਦੀ ਅੰਗ ਰੋਲੇ ਗਏ ਤੇ ਤੁਸੀਂ ਦੁਸ਼ਮਣਾਂ ਨੂੰ ਬਚਾਉਣ ਦਾ ਕੰਮ ਕੀਤਾ। ਤੇ ਕੱਲ ਹਰਸਿਮਰਤ ਕੌਰ ਬਾਦਲ ਕਹਿੰਦੀ, ਡਿੰਪਾ ਜੀ ਰਾਣਾ ਸਾਹਿਬ, ਕੱਲ ਸਾਡੀ ਭੈਣ ਹਰਸਿਮਰਤ ਕੌਰ ਬਾਦਲ ਕਹਿੰਦੀ ਕਹਿੰਦੀ ਸਾਨੂੰ ਉੱਨੀ ਸੌ ਚੁਰਾਸੀ ਦਾ ਦੁੱਖ ਹੈ। ਸਰਦਾਰ ਬੇਅੰਤ ਸਿੰਘ ਵੇਲੇ ਕਹਿੰਦਾ ਏ ਲੋਕਾਂ ਨੂੰ ਮਾਰਿਆ ਗਿਆ, ਕਈ ਲੋਕਾਂ ਨੂੰ, ਨਿਹੱਥਿਆਂ ਨੂੰ। ਮੈਂ ਕਹਿਣਾ ਜਿਹੜੇ ਲੋਕ ਨਿਹੱਥੇ ਮਾਰੇ ਗਏ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਨਹੀਂ ਹੋਣਾ ਚਾਹੀਦਾ। ਹਿਊਮਨ ਰਾਈਟਸ ਦੀ ਉਲੰਘਣਾ ਜਿਨ੍ਹਾਂ ਲੋਕਾਂ ਨੇ ਕੀਤੀ ਹੈ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਫਿਰ ਮੈਂ ਕਿਹਾ, ਅੱਜ ਮੈਂ ਕਿਹਾ, ਅੱਜ ਮੈਂ ਦੀਪ ਕਮਲ ਜੀ।